ਸਾਡੇ ਰੌਣਕਾਂ ਦੀ ਪੂਜਾਰੀ ਤੋਂ ਜੋ ਹੁਣੇ ਬੜਾ

ਉਸਦੀ ਹਾਲਤ ਠੀਕ ਨਹੀਂ ਸੀਗੀ ਕਿ ਉਸ ਨੂੰ ਉਹ ਡਿਮਾਂਡ ਨਾਲ ਸੀ ਬਹੁਤ ਸੀਰੀਅਸਲੀ ਰਹਿ ਨਹੀਂ ਪੱਤਰ ਰੱਖਿਆ ਜਿਹੜਾ ਸਾਡਾ ਜਿਹੜਾ ਬਾਬਾ ਰੇਵਤ ਸ਼ਾਹ ਜੀ ਦੇ ਨਾਮ ਤੇ ਤੇ ਇਸ ਦੇ ਲਈ ਜੋ ਕੋਟ ਸਾਹਿਬ ਨੇ ਮੈਨੂੰ ਡਿਮਾਂਡ ਕੀਤੀ ਹੈ ਕਿਉਂਕਿ ਹਮੇਸ਼ਾ ਐਮਪੀ ਸਾਹਿਬ ਵੱਲੋਂ ਵੀ ਮੇਰੇ ਵੱਲੋਂ ਵੀ ਮੇਰੀ ਇਹੀ ਕੋਸ਼ਿਸ਼ ਹੈ ਕਿ ਜੋ ਵੀ ਤੁਹਾਡੀ ਡਿਮਾਂਡ ਹੋਏ ਸਾਡੇ ਸਿਰ ਮੱਥੇ ਹੈ ਅਸੀਂ ਉਹਨੂੰ ਵਧੀਆ ਤਰੀਕੇ ਦੇ ਨਾਲ ਮੁਕੰਮਲ ਕਰਾਈਏ ਤੇ ਅਸੀਂ ਅੱਜ ਇਹ ਕਹਿਣਾ ਚਾਹੁੰਦਾ ਕਿ ਮੈਂ 3 ਲੱਖ ਰੁਪਏ ਦੀ ਜੋ ਗ੍ਰਾਂਟ ਹੈ ਉਹ ਇੱਥੇ ਜਰੂਰ ਅਸੀਂ ਜਾਰੀ ਕਰਾਂਗੇ ਜਦੇ ਨਾਲ ਇੱਥੇ ਵੀ ਵੱਧ ਤੋਂ ਵੱਧ ਕੰਮ ਕਰਾਇਆ ਜਾਏਗਾ ਤੇ ਜੇ ਤੁਹਾਨੂੰ ਲੱਗਾ ਕਿ ਉਹਦੇ ਵਿੱਚ ਵੀ ਕੋਈ ਕਮੀ ਪੇਸ਼ੀ ਹੈ ਤੁਸੀਂ ਹੋਰ ਵੀ ਡਿਮਾਂਡ ਕਰ ਸਕਦੇ ਆ ਕਿਉਂਕਿ ਅਸੀਂ ਤੁਹਾਡੀ ਸੇਵਾ ਲਈ 24 ਘੰਟੇ ਹਾਜ਼ਰ ਆ। ਜੋ ਵੀ ਤੁਹਾਡੀ ਡਿਮਾਂਡ ਹੈ ਸਾਡੇ ਸਿਰ ਮੱਥੇ ਹੈ। ਜੇ ਕੋਈ ਕਮੀ ਪੇਸ਼ੀ ਹੈ ਤੁਸੀਂ ਦੱਸ ਸਕਦੇ ਆ ਅਸੀਂ ਉਹਨੂੰ ਪੂਰਾ ਜ਼ਰੂਰ ਕਰਾਂਗੇ। ਤੇ ਹੋਰ ਵੀ ਪਿੰਡ ਪੱਟੀ ਦੇ ਵਿੱਚ ਬਹੁਤ ਵਕ ਵਕ ਵਿਕਾਸ ਕਾਰਜ ਚੱਲ ਰਹੇ ਨੇ। ਵਧੀਆ ਤਰੀਕੇ ਦੇ ਨਾਲ ਚੱਲ ਰਹੇ ਨੇ ਸਾਡੇ ਸਰਪੰਚ ਸਾਹਿਬ ਬੜੇ ਐਕਟਿਵ ਨੇ ਸ਼ਿੰਦਰਪਾਲ ਕੋਟ ਜੀ ਸਾਰੇ ਪੰਚਾਇਤ ਮੈਂਬਰ ਸਾਹਿਬਾਨ ਸਾਡੇ ਬਲਾਕ ਪ੍ਰਧਾਨ ਜੀ ਕਾਕਾ ਜੀ ਸਾਰੇ ਬਹੁਤ ਵਧੀਆ ਸਾਡੀ ਟੀਮ ਹੈ। ਬਹੁਤ ਐਕਟਿਵ ਨੇ ਸਾਰੇ ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਜਦੋਂ ਸਰਕਾਰ ਦਾ ਜੇ ਤੁਹਾਡਾ ਪੈਸਾ ਹੁੰਦਾ ਹੈ ਇਤਨਾ ਵਧੀਆ ਤਰੀਕੇ ਦੇ ਨਾਲ ਤੁਹਾਡੇ ਆਪਣੇ ਵੀ ਲੱਗਦਾ ਹੋਵੇ ਤੁਹਾਡੇ ਵਿਕਾਸ ਦੇ ਲੱਗਦਾ ਹੋਵੇ ਤੇ ਇਸੇ ਤਰ੍ਹਾਂ ਹੀ ਇਸੇ ਵਿਕਾਸ ਦੇ ਰਸਤੇ ਤੇ ਚੱਲ ਜਾਏ ਜੇ ਆਪਾਂ ਰਸਤੇ ਦੀ ਗੱਲ ਕਰੀਏ ਜੋ ਕੋਤਸਾਬ ਨੇ ਤੁਹਾਨੂੰ ਦੱਸਿਆ ਜਿਹੜੀ ਪੱਟੀ ਬੀਏਵੀ ਸਕੂਲ ਵਾਲੀ ਸੜਕ ਪੱਟੀ ਤੋਂ ਸੀਣਾ ਵਾਲੀ ਸੜਕ ਪੱਟੀ ਤੋਂ ਬੜਲੇ ਵਾਲੀ ਸੜਕ ਤੇ ਜਿਹੜੀ ਪੂਰੀ ਤੁਹਾਡੀ ਬਾਬਾ ਸ਼ਿਤਰਜਾਸ ਜੀ ਜਿਹੜੇ ਗੁਰੂ ਘਰ ਤੋਂ ਜਿਹੜੀ ਪੱਟੀ ਨੂੰ ਸੜਕ ਆਂਦੀ ਹੈ ਜਿਹਦੇ ਵਿੱਚ ਪੱਟੀ ਦੀ ਫਿਰਨੀ ਵੀ ਆਂਦੀ ਹੈ ਬਿਲਕੁਲ ਉਹ ਸਿਰਫ ਰਿਕਮੈਂਡ ਨਹੀਂ ਹੋਈ ਕੋਤਸਾਬ ਮੈਂ ਤੁਹਾਨੂੰ ਖੁਸ਼ਖਬਰੀ ਦੇਣਾ ਚਾਹੁੰਦਾ ਕਿ ਉਹ ਪਾਸ ਵੀ ਹੋ ਗਈ ਹੈ ਤੇ ਉਹਦੇ ਟੈਂਡਰ ਵੀ ਅਲਾਟ ਹੋ ਗਿਆ ਹੈ ਤੇ ਬਹੁਤ ਜਲਦੀ ਕੰਮ ਵੀ ਸ਼ੁਰੂ ਕੀਤਾ ਜਾਏਗਾ ਇਹ ਕਲ ਜ਼ਰੂਰ ਹੈ ਕਿ ਸਿਆਣਾ ਕਰਕੇ ਕੰਮ ਥੋੜਾ ਹੌਲੀ ਹੋ ਜਾਂਦਾ ਹੈ ਕਈ ਵਾਰੀ ਇਸ ਪੱਖੋਂ ਤੁਸੀਂ ਥੋੜਾ ਜਿਹਾ ਸਬਰ ਰੱਖਿਓ ਪਰ ਕੰਮ ਉਹ ਜ਼ਰੂਰ ਮੁਕੰਮਲ ਆਪਾਂ ਕਰਾਵਾਂਗੇ ਕਪਟੀ ਦੇ ਸੜਕਾਂ ਪਹਿਲ ਦੇ ਆਧਾਰ ਤੇ ਆਪਾਂ ਕਰਾਵਾਂਗੇ ਕਿਉਂਕਿ ਮੈਨੂੰ ਪਤਾ ਹੈ ਇਹ ਬਹੁਤ ਪਹਿਲਾਂ ਦੀ ਡਿਮਾਂਡ ਹੈ ਅੱਜ ਦੀ ਡਿਮਾਂਡ ਨਹੀਂ ਹੈ ਜਦੋਂ ਪਿਛਲੀ ਵਾਰ ਇਲੈਕਸ਼ਨ ਹੋਏ